Bharat Bhushan ਮੇਰਾ ਭਰਾ ਹੁਣ ਬੋਲਣ ਲੱਗਿਆ।
ਸੀਐਲਪੀ ਸਾਹਿਬ, ਆ ਜਰਾ ਹੁਣ ਤੁਸੀਂ ਮਾਈਕ ਆਪਣਾ ਬੰਦ ਰੱਖਿਓ।
ਲੈ ਬਾਈ, ਇੱਕ ਇੱਕ ਸੈਕਿੰਡ, ਬਹਿ ਜਾ ਬਾਈ, ਕੋਈ ਉੱਠੇ ਨਾ, ਤੁਹਾਨੂੰ ਸਹੁੰ ਹੈ ਬਾਬੇ ਦੀ, ਬਹਿ ਜਾ ਥੱਲੇ, ਬਹਿ ਜਾ ਇੱਕ ਵੀ ਬੰਦਾ। ਇੱਕ ਮਿੰਟ ਹੁਣ ਆਸ਼ੂ ਜੀ, ਅਸੀਂ ਬਹਿ ਜਾਈਏ ਫਿਰ ਉੱਠਦੇ ਨਹੀਂ।
ਇੱਥੇ ਵੀ ਕੋਈ ਉੱਠਣ ਨੂੰ ਤਿਆਰ ਨਹੀਂ ਸੀ ਪ੍ਰਧਾਨ ਜੀ। ਰੈਲੀ ਤਾਂ ਮੁਕਤਸਰ ਦੇ ਮੁਕਾਬਲੇ 'ਚ ਸੀ, ਪਰ ਮੁਕਤਸਰ ਪ੍ਰਧਾਨ ਗਿਆਰਾਂ ਵਜੇ ਸਟੇਜ ਤੇ ਚੜ ਗਿਆ ਸੀ, ਇੱਥੇ ਪੌਣੇ ਇੱਕ ਵਜੇ ਆਇਆ। ਇਹ ਵਿਚਾਰੇ ਕੀ ਕਰਨ? ਇਹ ਚਾਰ ਘੰਟੇ ਦੇ ਇੱਥੇ ਬੈਠੇ ਆ, ਫਿਰ ਕਹਿੰਦੇ ਹੋ ਜੀ ਬੜੀ ਠੰਡ 'ਚ ਤੁਸੀਂ ਆਏ, ਤੁਹਾਡਾ ਬੜਾ ਬੜਾ ਧੰਨਵਾਦ। ਖਿਆਲ ਹੀ ਰੱਖ ਲਓ, ਪਹਿਲਾਂ ਹੀ ਆ ਜਾਓ। ਸਾਡਾ ਕੋਈ ਬੰਦਾ ਜਗਰਾਵਾਂ 'ਚ ਉੱਠਣ ਨੂੰ ਤਿਆਰ ਨਹੀਂ। ਜਿਹੜੀ ਇਸ ਰੋਸ ਪ੍ਰਦਰਸ਼ਨ 'ਚ ਇਕੱਠ ਹੋਇਆ, ਸਾਡੇ ਲੀਡਰ ਸਾਹਿਬਾਨਾਂ ਦੇ, ਸਾਡੇ ਬਲਾਕ ਪ੍ਰਧਾਨਾਂ ਦੇ, ਸਰਪੰਚਾਂ ਦੇ, ਬਲਾਕ ਸਮਤੀਆਂ ਦੇ ਮੈਂਬਰ, ਸਾਰੇ ਬੰਦਿਆਂ ਦੇ ਆਪ ਦੇ ਸਹਿਯੋਗ ਨਾਲ, ਔਰ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਥੱਲੇ ਬੈਠੀ ਹੈ, ਇਹ ਆਪਣੇ ਆਪ ਆਏ ਨੇ, ਇਹ ਭੱਜਣ ਵਾਲੇ ਹੈ ਨਹੀਂ। ਪ੍ਰਧਾਨ ਸਾਹਿਬ ਸੁਣ ਲਿਓ ਜੇ, ਇਹ ਪ੍ਰਦਰਸ਼ਨ ਇਹ ਸਰਕਾਰ ਦੀ।
ਭਾਰਤ ਭੂਸ਼ਣ ਮੇਰਾ ਭਰਾ ਹੁਣ ਬੋਲਣ ਲੱਗਿਆ।
ਸੀਐਲਪੀ ਸਾਹਿਬ, ਆ ਜਰਾ ਹੁਣ ਤੁਸੀਂ ਮਾਈਕ ਆਪਣਾ ਬੰਦ ਰੱਖਿਓ।
ਲੈ ਬਾਈ, ਇੱਕ ਇੱਕ ਸੈਕਿੰਡ, ਬਹਿ ਜਾ ਬਾਈ, ਕੋਈ ਉੱਠੇ ਨਾ, ਤੁਹਾਨੂੰ ਸਹੁੰ ਹੈ ਬਾਬੇ ਦੀ, ਬਹਿ ਜਾ ਥੱਲੇ, ਬਹਿ ਜਾ ਇੱਕ ਵੀ ਬੰਦਾ। ਇੱਕ ਮਿੰਟ ਹੁਣ ਆਸ਼ੂ ਜੀ, ਅਸੀਂ ਬਹਿ ਜਾਈਏ ਫਿਰ ਉੱਠਦੇ ਨਹੀਂ।
ਇੱਥੇ ਵੀ ਕੋਈ ਉੱਠਣ ਨੂੰ ਤਿਆਰ ਨਹੀਂ ਸੀ ਪ੍ਰਧਾਨ ਜੀ। ਰੈਲੀ ਤਾਂ ਮੁਕਤਸਰ ਦੇ ਮੁਕਾਬਲੇ 'ਚ ਸੀ, ਪਰ ਮੁਕਤਸਰ ਪ੍ਰਧਾਨ ਗਿਆਰਾਂ ਵਜੇ ਸਟੇਜ ਤੇ ਚੜ ਗਿਆ ਸੀ, ਇੱਥੇ ਪੌਣੇ ਇੱਕ ਵਜੇ ਆਇਆ। ਇਹ ਵਿਚਾਰੇ ਕੀ ਕਰਨ? ਇਹ ਚਾਰ ਘੰਟੇ ਦੇ ਇੱਥੇ ਬੈਠੇ ਆ, ਫਿਰ ਕਹਿੰਦੇ ਹੋ ਜੀ ਬੜੀ ਠੰਡ 'ਚ ਤੁਸੀਂ ਆਏ, ਤੁਹਾਡਾ ਬੜਾ ਬੜਾ ਧੰਨਵਾਦ। ਖਿਆਲ ਹੀ ਰੱਖ ਲਓ, ਪਹਿਲਾਂ ਹੀ ਆ ਜਾਓ। ਸਾਡਾ ਕੋਈ ਬੰਦਾ ਜਗਰਾਵਾਂ 'ਚ ਉੱਠਣ ਨੂੰ ਤਿਆਰ ਨਹੀਂ। ਜਿਹੜੀ ਇਸ ਰੋਸ ਪ੍ਰਦਰਸ਼ਨ 'ਚ ਇਕੱਠ ਹੋਇਆ, ਸਾਡੇ ਲੀਡਰ ਸਾਹਿਬਾਨਾਂ ਦੇ, ਸਾਡੇ ਬਲਾਕ ਪ੍ਰਧਾਨਾਂ ਦੇ, ਸਰਪੰਚਾਂ ਦੇ, ਬਲਾਕ ਸਮਤੀਆਂ ਦੇ ਮੈਂਬਰ, ਸਾਰੇ ਬੰਦਿਆਂ ਦੇ ਆਪ ਦੇ ਸਹਿਯੋਗ ਨਾਲ, ਔਰ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਥੱਲੇ ਬੈਠੀ ਹੈ, ਇਹ ਆਪਣੇ ਆਪ ਆਏ ਨੇ, ਇਹ ਭੱਜਣ ਵਾਲੇ ਹੈ ਨਹੀਂ। ਪ੍ਰਧਾਨ ਸਾਹਿਬ ਸੁਣ ਲਿਓ ਜੇ, ਇਹ ਪ੍ਰਦਰਸ਼ਨ ਇਹ ਸਰਕਾਰ ਦੀ।
ਭਾਰਤ ਭੂਸ਼ਣ ਮੇਰਾ ਭਰਾ ਹੁਣ ਬੋਲਣ ਲੱਗਿਆ।
ਸੀਐਲਪੀ ਸਾਹਿਬ, ਆ ਜਰਾ ਹੁਣ ਤੁਸੀਂ ਮਾਈਕ ਆਪਣਾ ਬੰਦ ਰੱਖਿਓ।
ਲੈ ਬਾਈ, ਇੱਕ ਇੱਕ ਸੈਕਿੰਡ, ਬਹਿ ਜਾ ਬਾਈ, ਕੋਈ ਉੱਠੇ ਨਾ, ਤੁਹਾਨੂੰ ਸਹੁੰ ਹੈ ਬਾਬੇ ਦੀ, ਬਹਿ ਜਾ ਥੱਲੇ, ਬਹਿ ਜਾ ਇੱਕ ਵੀ ਬੰਦਾ। ਇੱਕ ਮਿੰਟ ਹੁਣ ਆਸ਼ੂ ਜੀ, ਅਸੀਂ ਬਹਿ ਜਾਈਏ ਫਿਰ ਉੱਠਦੇ ਨਹੀਂ।
ਇੱਥੇ ਵੀ ਕੋਈ ਉੱਠਣ ਨੂੰ ਤਿਆਰ ਨਹੀਂ ਸੀ ਪ੍ਰਧਾਨ ਜੀ। ਰੈਲੀ ਤਾਂ ਮੁਕਤਸਰ ਦੇ ਮੁਕਾਬਲੇ 'ਚ ਸੀ, ਪਰ ਮੁਕਤਸਰ ਪ੍ਰਧਾਨ ਗਿਆਰਾਂ ਵਜੇ ਸਟੇਜ ਤੇ ਚੜ ਗਿਆ ਸੀ, ਇੱਥੇ ਪੌਣੇ ਇੱਕ ਵਜੇ ਆਇਆ। ਇਹ ਵਿਚਾਰੇ ਕੀ ਕਰਨ?
ਇਹ ਚਾਰ ਘੰਟੇ ਦੇ ਇੱਥੇ ਬੈਠੇ ਆ, ਫਿਰ ਕਹਿੰਦੇ ਹੋ ਜੀ ਬੜੀ ਠੰਡ 'ਚ ਤੁਸੀਂ ਆਏ, ਤੁਹਾਡਾ ਬੜਾ ਬੜਾ ਧੰਨਵਾਦ। ਖਿਆਲ ਹੀ ਰੱਖ ਲਓ, ਪਹਿਲਾਂ ਹੀ ਆ ਜਾਓ। ਸਾਡਾ ਕੋਈ ਬੰਦਾ ਜਗਰਾਵਾਂ ਚ ਉੱਠਣ ਨੂੰ ਤਿਆਰ ਨਹੀਂ। ਜਿਹੜੀ ਇਸ ਰੋਸ ਪ੍ਰਦਰਸ਼ਨ 'ਚ ਇਕੱਠ ਹੋਇਆ, ਸਾਡੇ ਲੀਡਰ ਸਾਹਿਬਾਨਾਂ ਦੇ, ਸਾਡੇ ਬਲਾਕ ਪ੍ਰਧਾਨਾਂ ਦੇ, ਸਰਪੰਚਾਂ ਦੇ, ਬਲਾਕ ਸਮਤੀਆਂ ਦੇ ਮੈਂਬਰ, ਸਾਰੇ ਬੰਦਿਆਂ ਦੇ ਆਪ ਦੇ ਸਹਿਯੋਗ ਨਾਲ ਔਰ ਜਿਹੜੀ ਕਾਂਗਰਸ ਪਾਰਟੀ ਦੀ ਰੀੜ੍ਹ ਦੀ ਹੱਡੀ ਥੱਲੇ ਬੈਠੀ ਹੈ, ਇਹ ਆਪਣੇ ਆਪ ਆਏ ਨੇ, ਇਹ ਭੱਜਣ ਵਾਲੇ ਹੈ ਨਹੀਂ। ਪ੍ਰਧਾਨ ਸਾਹਿਬ ਸੁਣ ਲਿਓ ਜੇ, ਇਹ ਪ੍ਰਦਰਸ਼ਨ ਇਹ ਸਰਕਾਰ ਦੀ।